ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਛੋਲਿਆਂ ਦੀਆਂ ਭੁੱਜੇ ਛੋਲੇ ਆਹ ਤੇ ਇਹਨਾਂ ਦੀਆਂ ਪਿੰਨੀਆਂ ਬਣਾਵਾਂਗੇ। ਲੋਹੜੀ ਆਉਂਦੀ ਜਾਂਦੀ ਹੈ ਨੇੜੇ, ਤੇ ਆਪਾਂ ਹੁਣ ਇਹਨਾਂ ਨੂੰ ਲੱਡੂ ਵੀ ਕਹਿ ਸਕਦੇ ਆ ਤੇ ਪਿੰਨੀਆਂ ਵੀ ਕਹਿ ਸਕਦੇ ਆ। ਅੱਧਾ ਕਿਲੋ ਛੋਲੇ ਆ ਤੇ ਇਹਨੂੰ ਆਪਾਂ ਮਿਕਸੀ 'ਚ ਪਾਵਾਂਗੇ। ਹੁਣ ਆਪਾਂ ਇਹਨੂੰ ਪੀਹ ਲਾਂਗੇ। ਲਓ, ਛੋਲੇ ਆਪਾਂ ਪੀਹ ਲਏ ਹੈਗੇ, ਬਹੁਤ ਵਧੀਆ ਪੀਸੇ ਗਏ ਐ ਤੇ ਇਹਨੂੰ ਆਪਾਂ ਇਹਦੇ 'ਚ ਕੱਢ ਲਾਂਗੇ ਡੋਂਗੇ 'ਚ। ਹੁਣ ਆਪਣੀ ਅੱਗ ਬਲ ਪਈ ਤੇ ਆਪਾਂ ਕੜਾਹੀ ਧਰਾਂਗੇ। ਖੰਡ ਪਾਵਾਂਗੇ, ਖੰਡ ਦੀ ਕੌਲੀ ਹੈ, ਕੌਲੀ ਪਾਣੀ ਦੀ ਪਾਵਾਂਗੇ ਆਪਾਂ। ਆਪਾਂ ਵਧੀਆ ਇੱਕ ਤਾਰ ਬਣਾਵਾਂਗੇ ਚਾਸਨੀ। ਖੰਡ ਹੌਲੀ ਹੌਲੀ ਖੁਰੂਗੀ, ਫੇਰ ਰੇਝੇ ਪਊਗੀ। ਬਣੀ ਜਾਂਦੀ ਹੈ, ਰੇਝੇ ਪੈ ਗਈ ਹੈ ਤੇ ਓਨਾ ਚਿਰ ਆਪਾਂ ਆਹ ਕਾਜੂ ਤੇ ਬਦਾਮ ਪੀਵਾਂਗੇ। ਕਾਜੂ ਹੈ, ਬਦਾਮ ਹੈ, ਅਖਰੋਟ ਹੈ ਤੇ ਹਰਾ ਪਿਸਤਾ ਹੈ, ਇਹ ਆਪਾਂ ਪੀਹ ਕੇ ਪਾਵਾਂਗੇ। ਤੇ ਆਹ ਦਾਖਾਂ ਤੇ ਮਗਜ ਇਹ ਨਹੀਂ ਆਪਾਂ ਪੀਂਹਦੇ, ਇਹ ਆਪਾਂ ਊਂ ਹੀ ਪਾਵਾਂਗੇ। ਲਓ, ਆਪਾਂ ਇਹ ਪੀਹ ਲਿਆਂਦੇ ਕਾਜੂ, ਬਦਾਮ ਤੇ ਹਰਾ ਪਿਸਤਾ ਤੇ ਅਖਰੋਟ, ਇਹ ਨੇ ਆਪਾਂ ਪੀਹ ਲਏ ਹੈਗੇ, ਕੌਲੀ 'ਚ ਕੱਢ ਲਾਂਗੇ। ਚਾਸਨੀ ਆਪਣੀ ਬਣੀ ਜਾਂਦੀ ਹੈ, ਹਜੇ ਇੱਕ ਤਾਰ ਨਹੀਂ ਬਣੀ। ਜਦੋਂ ਇੱਕ ਤਾਰ ਬਣੀ ਫਿਰ ਆਪਾਂ ਲਾਹ ਲਾਂਗੇ ਤੇ ਹੌਲੀ ਹੌਲੀ ਮੱਠੀ ਮੱਠੀ ਅੱਗ ਤੇ ਆਪਾਂ ਬਣਾਈ ਚੱਲਾਂਗੇ। ਲਓ, ਆਪਣੀ ਚਾਸਨੀ ਬਣ ਗਈ, ਇੱਕ ਤਾਰ ਬਣ ਗਈ ਹੈ ਤੇ ਆਪਾਂ ਹੁਣ ਲਾਵਾਂਗੇ। ਇਹਦੇ ਵਿੱਚ ਹੁਣ ਆਪਾਂ ਛੋਲੇ ਪੀਸੇ ਹੋਏ ਪਾ ਦਿਆਂਗੇ।
ਵਿੱਚ ਮਗਜ ਤੇ ਦਾਖਾਂ ਪਾ ਦਿਆਂਗੇ। ਨਾਲੇ ਆਪਾਂ ਆਹ ਕਾਜੂ ਤੇ ਬਦਾਮ ਪਾ ਦਿਆਂਗੇ ਪੀਸੇ ਹੋਏ। ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਜੇ ਥੋੜ੍ਹੇ ਜਿਹੇ ਠੰਡੇ ਹੋ ਗਏ, ਫਿਰ ਆਪਾਂ ਲੱਡੂ ਬਣਾਵਾਂਗੇ। ਲਓ, ਹੁਣ ਠੰਡੇ ਹੋ ਗਏ ਤੇ ਆਪਾਂ ਹੁਣ ਲੱਡੂ ਬਣਾਵਾਂਗੇ। ਐਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਲੱਡੂ ਆਪਾਂ ਬਣਾ ਲਏ ਸਾਰੇ, ਬਹੁਤ ਵਧੀਆ ਬਣ ਗਏ। ਛੋਲਿਆਂ ਦੇ ਲੱਡੂ ਪੀਸੇ ਹੋਇਆਂ ਦੇ ਬਹੁਤ ਵਧੀਆ ਬਣੇ ਐ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।